ਪੰਜਾਬ ਸਰਕਾਰ ਮੁਰਦਾਬਾਦ। ਨਾਮ ਕ੍ਰਿਸ਼ਨ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਰਨਾਲੇ ਜ਼ਿਲ੍ਹੇ ਦਾ ਕਮੇਟੀ ਮੈਂਬਰ। ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜਾ ਆਹ ਵੱਡਾ ਹੈਵੀ ਰੋਡ ਹੈ, ਜਾਣੀ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਾਂਦਾ ਹੈ, ਇਹ ਲਗਭਗ ਜਿਹੜੇ ਪੁਲ ਤੇ ਆਪਾਂ ਖੜ੍ਹੇ ਹਾਂ ਹੰਡਾਏ ਤੇ, ਇਹ ਤਿੰਨ ਮਹੀਨੇ ਲਗਾਤਾਰ ਹੋ ਗਏ ਪੁਲ ਖਰਾਬ ਹੋਏ ਨੂੰ ਬਰਸਾਤਾਂ ਵੇਲੇ ਦਾ। ਜਾਣੀ ਇਹ ਤੋਂ ਮਿੱਟੀ ਨਿਕਲ ਗਈ, ਪੁਲ ਪਾਟ ਗਿਆ। ਜਾਣੀ ਹਲੇ ਸਰਕਾਰ ਪਤਾ ਨਹੀਂ ਕਿਹੜੇ ਹਾਦਸੇ ਦੀ ਵੇਟ ਕਰ ਰਹੀ ਹੈ, ਕੋਈ ਇਹ ਤੇ ਕੰਮ ਨਹੀਂ ਚੱਲਿਆ। ਜਿਹੜੀਆਂ ਲਗਭਗ ਸੱਤ ਸਾਲਾਂ ਤੋਂ ਇਹਦੇ ਲਾਈਟਾਂ ਲੱਗੀਆਂ, ਉਹ ਲਾਈਟਾਂ ਬੰਦ ਨੇ। ਉਦੋਂ ਬਾਅਦ ਜਿਹੜੇ ਪਾਸੇ ਦੁਕਾਨਦਾਰ ਨੇ, ਉਹਨਾਂ ਨੂੰ ਬਹੁਤ ਸਮੱਸਿਆ ਆ ਰਹੀ ਹੈ। ਉਹਨਾਂ ਦਾ ਕੋਈ ਦੁਕਾਨ ਖੋਲ੍ਹਣ ਦਾ ਟਾਈਮ ਨਹੀਂ ਦੇ ਦੇ ਰਹੇ, ਜਾਣੀ ਇੰਨੀ ਟ੍ਰੈਫਿਕ ਜ਼ਿਆਦਾ ਹੈ, ਰੋਜ਼ ਦਾ ਇੱਥੇ ਐਕਸੀਡੈਂਟ ਹੋ ਰਿਹਾ। ਅਸੀਂ ਇਹਦੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨੂੰ ਬਣਾਇਆ ਜਾਵੇ। ਜੇ ਸਰਕਾਰ ਫੇਰ ਵੀ ਨਹੀਂ ਕੌਲਦੀ, ਫਿਰ ਸਾਨੂੰ ਅੱਕ ਕੇ ਕੌੜਾ ਅੱਕ ਚੱਬਣਾ ਪਊਗਾ, ਯਾਨੀ ਟੋਲ ਪਲਾਜ਼ਾ ਜਿਹੜਾ ਪਰਚੀ ਮੁਕਤ ਕਰਾਂਗੇ ਆਉਣ ਵਾਲੇ ਦਿਨਾਂ 'ਚ।
ਕਿਹੜੇ ਕਿਹੜੇ ਹਾਈਵੇ ਨੂੰ ਜੋੜਦਾ ਇਹ ਪੁਲ?
ਇਹ ਤਾਂ ਜੀ ਚੰਡੀਗੜ੍ਹ ਮੈਨ, ਇਧਰੋਂ ਮੰਨ ਲਓ ਵੀ ਸਾਰੇ ਵਿੱਚ ਹੀ ਆ ਗਏ ਤੇ ਪਟਿਆਲਾ, ਸੰਗਰੂਰ, ਇਧਰੋਂ ਬਠਿੰਡਾ, ਜਾਣੀ ਗਾਹਾਂ ਬਠਿੰਡੇ ਤੋਂ ਦੱਬ ਵਾਲੀ ਵਗੈਰਾ ਸਾਰਾ ਉਧਰ ਸਾਰਾ ਜਾਣੀ ਏਰੀਆ ਇਹਦੇ ਨਾਲ ਜੁੜਦਾ ਹੈ।
ਜੇ ਗੱਲ ਕਰੀਏ ਸੜਕ ਸੁਰੱਖਿਆ ਫੋਰਸ ਮੇਨ ਹਾਈਵੇ ਤੇ ਜਿੱਥੇ ਰਸ਼ ਆ, ਫੇਰ ਵੀ ਰਸ਼ ਹੋ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਜੀ ਕੋਈ ਦਾ ਪ੍ਰਬੰਧ ਹੀ ਨਹੀਂ ਕੋਈ, ਇਹ ਤਾਂ ਲੋਕ ਆਪ ਇਸ਼ਾਰੇ ਲੰਘ ਰਹੇ ਨੇ, ਜਾਣੀ ਕੋਈ ਫੋਰਸ ਦਾ ਪ੍ਰਬੰਧ ਨਹੀਂ ਇੱਥੇ। ਰੋਜ਼ ਰੋਜ਼ਾਨਾ ਮੈਂ ਤੁਹਾਨੂੰ ਦੱਸ ਰਿਹਾ ਵੀ ਰੋਜ਼ ਐਕਸੀਡੈਂਟ ਹੋ ਰਹੇ ਨੇ ਘੰਟੇ ਬਾਅਦ ਹੀ। ਹੁਣ ਤੁਸੀਂ ਦੇਖ ਕੇ ਤੁਸੀਂ ਸ਼ਾਟ ਮਾਰ ਕੇ ਆਏ ਹੋ, ਐਕਸੀਡੈਂਟ ਹੁਣ ਵੀ ਹੋ ਗਿਆ ਇੱਕ। ਜਾਣੀ ਜਦੋਂ ਟ੍ਰੈਫਿਕ ਜਾਮ ਹੋ ਗਈ ਦੋਨੇ ਪਾਸੋਂ ਲੋਕ ਕਾਹਲ ਕਰਦੇ ਲੰਘਣ ਦੀ, ਜਾਣੀ ਕੋਈ ਨਾ ਕੋਈ ਗੱਡੀ ਭਿੜਦੀ ਹੈ। ਉੱਥੇ ਕੋਈ ਫੋਰਸ ਦਾ ਪ੍ਰਬੰਧ ਨਹੀਂ, ਲੋਕ ਆਪ ਮੁਹਾਰੇ ਲੰਘ ਰਹੇ ਨੇ। ਇੱਥੋਂ ਦਾ ਮੀਤ ਇਹ ਤਾਂ ਮੰਤਰੀ ਆ ਜਿਹੜਾ ਜਮਾ ਕੰਧ ਦੇ ਨਾਲ ਬੈਠਾ, ਉਹ ਰੋਜ਼ ਇੱਥੋਂ ਦੀ ਟੱਪ ਦਾ ਕੋਈ ਪ੍ਰਬੰਧ ਨਹੀਂ ਕੀਤਾ ਜੀ। ਜਿਹੜਾ ਦੀ ਡਿਊਟੀ ਬਣਦੀ ਹੈ, ਜਿਹੜੇ ਕਹਿੰਦੇ ਪਿੰਡਾਂ 'ਚੋਂ ਸਰਕਾਰ ਚੱਲੂ। ਜਾਣੀ ਇਸ ਕਰਕੇ ਪਿੰਡਾਂ ਵਾਲੀ ਸਰਕਾਰ ਨੂੰ ਅਸੀਂ ਪੁੱਛਦੇ ਹਾਂ ਵੀ ਤੁਹਾਡਾ ਧੰਨਵਾਦ, ਤੁਹਾਡੇ ਸਾਢੇ ਚਾਰ ਸਾਲ ਹੋ ਗਏ, ਤੁਸੀਂ ਆਹ ਸੜਕਾਂ ਦਾ ਧਿਆਨ ਦਿਓ, ਲੋਕਾਂ ਨੂੰ ਟੋਇਆਂ 'ਚ ਨਾ ਸਿੱਟੋ। ਆਹ ਪਾਛੇ ਜਿਹੜਾ ਸਰਵਿਸ ਰੋਡ ਹੈ, ਉਹ ਤੁਸੀਂ ਦੇਖੋ ਹੁਣ ਸੰਦ ਟੱਪਦੇ ਨੇ ਉੱਥੋਂ ਦੀ, ਕਿਹੜੇ ਲੋਕ ਟੇਢੇ ਹੋ ਟੱਪਦੇ ਨੇ। ਜਾਣੀ ਕਈ ਵਾਰ ਟੋਲ ਪਲਾਜ਼ੇ ਨੂੰ ਉਹਦੇ ਵਾਸਤੇ ਅਸੀਂ ਬੇਨਤੀ ਕੀਤੀ ਹੈ। ਜਾਣੀ ਹੁਣ ਅਸੀਂ ਕਹਿਣਾ ਵੀ ਉਹ ਜਿੰਨਾ ਚਿਰ ਉਹ ਸਾਰੇ ਠੀਕ ਨਹੀਂ ਹੁੰਦੇ, ਓਨਾ ਚਿਰ ਪਰਚੀ ਮੁਕਤ ਰਹੂ ਟੋਲ ਪਲਾਜ਼ਾ।
ਇਹ ਕਿਹੜਾ ਟੋਲ ਪਲਾਜ਼ੇ ਦੀ ਗੱਲ ਕਰ ਰਹੇ ਹੋ?
ਟੋਲ ਪਲਾਜ਼ਾ ਸੀ ਮੇਨ ਬੜਬੜ, ਜੇ ਉੱਥੇ ਵੀ ਗੱਲ ਨਾ ਸਰਕੀ ਫਿਰ ਗਾਹਾਂ ਕਾਲੇ ਝਾੜ ਵਾਲਾ ਹੈਗਾ।
ਕੋਈ ਅਹ, ਜੇਕਰ ਨਾ ਹੱਲ ਹੋਇਆ ਤਾਂ?
ਇਧਰੋਂ ਲਹਿਰਾ ਵੇਗਾ ਭੁੱਚੋ।
ਨਾ ਹੱਲ ਹੋਇਆ ਜੀ, ਫਿਰ ਟੋਲ ਪਲਾਜ਼ਾ ਤਾਂ ਪਰਚੀ ਮੁਕਤ ਰੱਖਾਂਗੇ ਲੋਕਾਂ ਨੂੰ। ਫਿਰ ਆਉਣ ਵਾਲੇ ਦਿਨਾਂ 'ਚ ਜੇ ਫੇਰ ਵੀ ਸਰਕਾਰ ਨੇ ਨਾ ਸੁਣਿਆ, ਫਿਰ ਮੀਤੇਰ ਤੇ ਬਾਹਰ 'ਚ ਜਾਣਗੇ ਲੋਕ। ਇੱਥੋਂ ਦੇ ਜ਼ਿੰਮੇਵਾਰੀ ਉਹਨਾਂ ਦੀ ਐਮਪੀ ਨੇ ਸਾਡੇ, ਇਸ ਕਰਕੇ ਸਾਡੀ ਬੇਨਤੀ ਹੈ ਵੀ ਇੱਥੇ ਤੱਕ ਲੋਕਾਂ ਨੂੰ ਨਾ ਪਹੁੰਚਾਇਆ ਜਾਵੇ, ਇਹਦਾ ਪਹਿਲਾਂ ਪ੍ਰਬੰਧ ਕੀਤਾ ਜਾਵੇ।
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਨਾਅਰੇਬਾਜ਼ੀ ਤਾਂ ਇਸ ਵਾਸਤੇ ਕੀਤੀ ਗਈ ਹੈ ਵੀ ਇੱਥੇ ਤਿੰਨ ਮਹੀਨਿਆਂ ਤੋਂ ਆਹ ਜਿਹੜਾ ਪੁਲ ਹੈ ਇਹ ਬੰਦ ਪਿਆ। ਅਸੀਂ ਮਤਲਬ ਇੱਥੇ ਪਹਿਲਾਂ ਵੀ ਉਹ ਲੋਕਲ ਵੀਡੀਓ ਵੀ ਲੋਕਾਂ ਨੇ ਆਮ ਆਪਦੇ ਲੈਵਲ ਤੇ ਪਾਈਆਂ ਨੇ। ਅੱਜ ਲੋਕਾਂ ਦੇ ਕਹਿਣ ਤੇ ਵੀ ਸਾਡੇ ਜਥੇਬੰਦੀ ਨਾਲ ਸੰਪਰਕ ਕੀਤਾ, ਸੰਪਰਕ ਕਰਕੇ ਅਸੀਂ ਅੱਜ ਇੱਕ ਸਿਰਫ ਸਰਕਾਰ ਨੂੰ ਤੇ ਟੋਲ ਪਲਾਜ਼ਿਆਂ ਨੂੰ ਚੇਤਾਵਨੀ ਦੇ ਵਾਸਤੇ ਇਹ ਕੰਮ ਕੀਤਾ ਵੀ ਜੇ ਨਹੀਂ ਇਹ ਛੇਤੀ ਤੋਂ ਛੇਤੀ ਪੁਲ ਚਾਲੂ ਹੁੰਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਟੋਲ ਵੀ ਫ੍ਰੀ ਕਰਾਂਗੇ ਤੇ ਜਿਹੜੇ ਹੋਰ ਵੀ ਕੋਈ ਸੰਘਰਸ਼ ਦੇ ਐਲਾਨ ਹੋਣਗੇ ਉਹ ਵੀ ਕਰਾਂਗੇ, ਕਿਉਂਕਿ ਆਹ ਦੋ ਪ੍ਰੋਗਰਾਮ ਨੇ। ਇਹ ਪ੍ਰੋਗਰਾਮ ਲੰਘਿਆ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰੋਗਰਾਮ ਲੰਘਿਆ ਤੋਂ ਬਾਅਦ ਅਸੀਂ ਹੋ ਸਕਦਾ ਮੀਤ ਹੇਰ ਦੇ ਘਰ ਮੂਹਰੇ ਜਾਈਏ ਜਾਂ ਟੋਲ ਪਲਾਜ਼ੇ ਦਾ ਫ੍ਰੀ ਕਰਨੇ ਹੀ ਕਰਨੇ ਨੇ ਜਿੰਨਾ ਚਿਰ ਇਹ ਨਹੀਂ ਚੱਲਦਾ, ਕਿਉਂਕਿ ਇੱਥੇ ਜਾਮ ਬਹੁਤ ਲੱਗਦਾ, ਰੋਜ਼ ਨਿੱਤ ਨਵੇਂ ਹਾਦਸੇ ਹੁੰਦੇ ਨੇ। ਇੱਥੇ ਕੋਈ ਪ੍ਰਬੰਧ ਨਹੀਂ ਹੈਗਾ ਸਰਕਾਰ ਦਾ, ਪ੍ਰਸ਼ਾਸਨ ਦਾ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਮੇਰੀ ਵਰਕਸ਼ਾਪ ਹੈ ਜੀ ਇੱਥੇ ਨਾਲ ਹੀ ਸਾਹਮਣੇ, ਜਿੱਥੋਂ ਪੁਲ ਬੰਦ ਕੀਤਾ ਗਿਆ ਜੀ। ਉਹਦਾ ਕਰਕੇ ਇਹ ਸਾਰਾ ਸਿਸਟਮ ਬਣਾਇਆ ਜੀ। ਪੁਲ ਚੱਲ ਨਹੀਂ ਰਿਹਾ ਜੀ, ਤਿੰਨ ਮਹੀਨੇ ਹੋ ਗਏ ਬੰਦ ਹੀ ਪਿਆ, ਕੋਈ ਸੁਣਵਾਈ ਨਹੀਂ ਹੈਗੀ ਇਹਦੀ, ਕੋਈ ਕੁਛ ਨਹੀਂ ਸੁਣ ਰਿਹਾ। ਬਹੁਤ ਡੇਲੀ ਰਾਤ ਨੂੰ ਡੇਲੀ ਵਾਂਗੂ ਐਕਸੀਡੈਂਟ ਹੁੰਦੇ ਆ ਜੀ ਇੱਥੇ। ਅਸੀਂ ਸਵੇਰੇ ਬੈਰੀਕੇਡ ਖੜ੍ਹੇ ਕਰਦੇ ਹਾਂ ਜੀ, ਡੇਲੀ ਡਿੱਗੇ ਵੀ ਹੁੰਦੇ ਆ, ਕੋਈ ਨਾ ਕੋਈ ਐਕਸੀਡੈਂਟ ਹੋਇਆ ਵਾ ਹੁੰਦਾ, ਕੋਈ ਸੁਣਦਾ ਨਹੀਂ ਹੈਗਾ ਜੀ। ਉੱਧਰੋਂ ਸਾਡੇ ਪਰਸੋਂ ਟਰਾਂਸਫਾਰਮ ਸਾਰਾ ਕੁਛ ਤੋੜਤਾ ਜੀ, ਗੱਡੀ ਵੱਜੀ। ਟ੍ਰੈਫਿਕ ਜਾਮ ਹੋਣ ਕਰਕੇ ਲੋਕ ਤੇਜ਼ੀ ਕਰਦੇ ਆ ਬਹੁਤ ਜ਼ਿਆਦਾ, ਇੱਕ ਦੂਜੇ ਦੇ ਉੱਤੋਂ ਹੀ ਲੰਘਦੇ ਆ, ਤਾਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਮੇਰਾ ਵੀ ਕਰਕੇ ਗਏ ਆ ਜੀ। ਇਹੀ ਚੀਜ਼ਾਂ ਜੀ ਅਸੀਂ।
ਲੱਗਦਾ ਕਿਤੇ ਨਾ ਕਿਤੇ ਬੈਰੀਕੇਡ ਲੱਗਿਆ, ਗੱਡੀਆਂ ਪੁਲ ਤੋਂ ਲੰਘ ਰਹੀਆਂ।
ਹਾਂ ਜੀ, ਰਾਤ ਨੂੰ ਡੇਲੀ ਬੈਰੀਕੇਡ ਪਾਸੇ ਕਰਕੇ ਹੀ ਗੱਡੀਆਂ ਡੇਲੀ ਰਾਤ ਨੂੰ ਲੰਘਦੀਆਂ ਜੀ। ਉਹ ਆਪ ਵੀ ਚੱਕ ਜਾਂਦੇ ਆ ਜੀ, ਜੇ ਸਹੀ ਪੁੱਛੋ ਤਾਂ ਉਹ ਸ਼ਾਮ ਨੂੰ ਬੈਰੀਕੇਡ ਚੱਕ ਜਾਂਦੇ ਆ ਜੀ, ਇੱਥੋਂ ਸਵੇਰੇ ਆ ਕੇ ਲਾ ਦਿੰਦੇ ਆ।
ਮੰਗ ਕੀ ਚਾਹੁੰਦੇ ਪ੍ਰਸ਼ਾਸਨ?
ਮੰਗ ਤਾਂ ਇਹੀ ਚਾਹੁੰਦੇ ਆ ਜੀ ਪ੍ਰਸ਼ਾਸਨ ਤੋਂ ਵੀ ਛੇਤੀ ਤੋਂ ਛੇਤੀ ਜਿੰਨਾ ਹੋ ਸਕੇ ਪੁਲ ਛੇਤੀ ਤੋਂ ਛੇਤੀ ਚੱਲਦਾ ਹੋਣਾ ਚਾਹੀਦਾ। ਬਹੁਤ ਜ਼ਿਆਦਾ ਦੁਰਘਟਨਾ ਹੋ ਰਹੀਆਂ, ਡੇਲੀ ਵਾਂਗੂ ਨੁਕਸਾਨ ਹੋ ਰਹੇ ਆ ਜੀ ਲੋਕਾਂ ਦੇ। ਉਹ ਆਏ ਵੀ ਸੀਗੇ ਜੀ ਇੱਥੇ ਇੱਕ ਦਿਨ, ਮਿੰਨਤੀ ਗਿਣਤੀ ਕਰ ਰਹੇ ਸੀ, ਪਰ ਕੋਈ ਨਹੀਂ। ਉਹਨਾਂ ਨੂੰ ਵੀ ਕਿਹਾ ਸੀ, ਉਹ ਕਹਿੰਦੇ ਉਹਨਾਂ ਨੂੰ ਕਹੋ, ਟੂਲ ਟੈਕਸ ਵਾਲਿਆਂ ਨੂੰ ਕਹੋ, ਉਹਨਾਂ ਦੀ ਜ਼ਿੰਮੇਵਾਰੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਕੌਣ ਹੈ ਇੱਥੇ। ਸਾਨੂੰ ਕਿਸੇ ਨੂੰ ਤਾਂ ਕੋਈ ਪਤਾ ਨਹੀਂ ਹੈਗਾ ਜੀ। ਕੋਈ ਲਾਈਟ ਨਹੀਂ ਚੱਲਦੀ ਜੀ ਇੱਥੇ ਪੁਲ ਦੇ ਉੱਪਰ। ਉਹ ਖੰਭਾ ਟੁੱਟਿਆ ਸੀਗਾ ਜੀ, ਉਹ ਖੰਭਾ ਚੱਕ ਕੇ ਹੀ ਲੈ ਗਏ ਜੀ, ਮੁੜ ਕੇ ਲਾਉਣਾ ਤਾਂ ਕੀ ਸੀਗਾ ਨਵਾਂ। ਛੇ ਸੱਤ ਸਾਲ ਹੋ ਗਏ ਸਾਨੂੰ, ਅਸੀਂ ਤਾਂ ਦੇਖਦੇ ਹਾਂ ਕਿਤੇ ਲਾਈਟ ਨਹੀਂ ਚੱਲੀ ਜੀ ਕੋਈ ਪੁਲ ਦੇ ਉੱਤੇ, ਕੋਈ ਲਾਈਟ ਨਹੀਂ ਚੱਲਦੀ। ਰਾਤ ਨੂੰ ਹਨੇਰਾ ਹੁੰਦਾ ਜੀ, ਕੁਛ ਪਤਾ ਨਹੀਂ ਲੱਗਦਾ ਕਿੰਨੇ ਕੁ।
ਲੱਗਦਾ ਕਿਤੇ ਨਾ ਕਿਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਸਵੇਰੇ ਸ਼ਾਮ ਜੀ, ਰਾਤ ਨੂੰ ਇੰਨੀ ਟ੍ਰੈਫਿਕ ਹੁੰਦੀ ਹੈ ਜੀ, ਲੰਘਣ ਨੂੰ ਥਾਂ ਨਹੀਂ, ਉਹ ਗਾਹਾਂ ਤੱਕ ਟ੍ਰੈਫਿਕ ਜਾਮ ਹੋ ਜਾਂਦੀ ਹੈ ਜੀ। ਸਵੇਰੇ ਤਾਂ ਅੱਠ ਕੁ ਵਜੇ ਆ ਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਜਾਮ ਲੱਗਿਆ ਵਾ ਹੁੰਦਾ ਜੀ। ਹਾਂ ਜੀ, ਤਿੰਨ ਮਹੀਨੇ ਹੋ ਗਏ, ਬਹੁਤ ਜ਼ਿਆਦਾ ਪਰੇਸ਼ਾਨ ਹੈ ਜੀ।